ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਦੇ ਵਿੱਚ। I hope ਤੁਸੀਂ ਘਰ ਵਿੱਚ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੋਈ ਵੀ ਨਿਊ ਅਪਡੇਟ ਆਉਂਦਾ ਆਪਣੇ ਚੈਨਲ ਤੇ ਵੈਕੈਂਸੀ ਨਾਲ ਰਿਲੇਟਡ, ਆਪਣੇ ਚੈਨਲ ਤੇ ਸਭ ਤੋਂ ਪਹਿਲਾਂ ਦੇਖਣ ਨੂੰ ਮਿਲਦਾ ਵਾ। ਤੇ ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਆ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰੋ ਤੇ ਬੈਲ ਆਈਕਨ ਦਾ ਬਟਨ ਔਨ ਕਰ ਲਓ, ਜੋ ਕਿ ਨਿਊ ਨੋਟੀਫਿਕੇਸ਼ਨ ਆਵੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਸੈਕਿੰਡ ਕਲਾਸ ਨੂੰ ਦੱਸ ਦੇਣਾ ਚਾਹੁੰਦਾ ਵਾਂ, ਕਿਸੇ ਨੇ ਵੀ ਕੋਈ ਵੀ ਤਿਆਰੀ ਕਰਨੀ ਹੋਵੇ, ਜਿਵੇਂ ਪੀ ਟੈਟ, ਸੀ ਟੈਟ ਜਾਂ ਨੈਟ ਜਾਂ ਕਿਸੇ ਵੀ ਤਰ੍ਹਾਂ ਦੀ ਤਿਆਰੀ ਹੋਵੇ ਪੰਜਾਬੀ ਨਾਲ ਰਿਲੇਟਡ, ਆਪਣੇ ਚੈਨਲ ਤੇ ਪਲੇਲਿਸਟ ਬਣੀ ਹੋਈ ਹੈ, ਜਾ ਕੇ ਤੁਸੀਂ ਵਿਜ਼ਿਟ ਜ਼ਰੂਰ ਕਰੋ ਇੱਕ ਵਾਰੀ ਨਾ, ਕਿ ਪੂਰੀ ਡੀਪਲੀ ਤਿਆਰੀ ਜੋ ਕਿ ਕਰਾਈ ਜਾਂਦੀ ਆ। ਹੁਣ ਆਪਾਂ ਕਾਹਦੀਆਂ ਵੈਕੈਂਸੀਜ਼ ਆਈਆਂ ਨੇ? ਵੈਕੈਂਸੀਜ਼ ਆਈਆਂ ਨੇ ਪੰਜਾਬ ਵੇਰਕਾ ਭਰਤੀ ਦੋ ਹਜ਼ਾਰ ਪੱਚੀ ਆਉਣ ਵਾਲੇ, ਪੰਜਾਬ ਵਿੱਚ ਆਉਣ ਵਾਲੀਆਂ ਨੇ ਪੋਸਟਾਂ। ਕਿੰਨੀ? ਬਾਰਾਂ ਸੌ ਪੋਸਟ ਹੈ। ਬੇਰੁਜ਼ਗਾਰ ਲਈ ਵਧੀਆ ਮੌਕਾ ਹੈ। ਮੁੰਡੇ ਅਤੇ ਕੁੜੀ ਦੋਨੇ ਹੀ ਅਪਲਾਈ ਕਰ ਸਕਦੀਆਂ ਨੇ, ਕੋਈ ਇੱਕ ਨਹੀਂ ਅਪਲਾਈ ਕਰ ਸਕਦਾ, ਦੋਨੇ ਹੀ ਅਪਲਾਈ ਕਰ ਸਕਦੇ ਨੇ, ਮੁੰਡੇ ਵੀ ਤੇ ਕੁੜੀਆਂ ਵੀ। ਜਿਵੇਂ ਕਿ ਆਹ ਦੇਖੋ, ਭਗਵੰਤ ਮਾਨ ਸਾਹਿਬ ਨੇ ਖੁਦ ਹੀ ਅਨਾਉਂਸਮੈਂਟ ਕੀਤੀ ਹੈ। ਪਹਿਲਾਂ ਵੀ ਇਹਨਾਂ ਨੇ ਆਫੀਸ਼ੀਅਲ ਦੱਸਤਾ ਸੀ ਤੇ ਹੁਣ ਅਨਾਉਂਸਮੈਂਟ ਕਰਤੀ ਹੈ। ਅੰਮ੍ਰਿਤਸਰ ਸਾਹਿਬ ਦੇ ਵਿਖੇ ਇਹਨਾਂ ਨੇ ਕਿਹਾ ਗਿਆ ਇੱਕ ਸੌ ਪੈਂਤੀ ਕਰੋੜ ਦੀ ਲਾਗਤ ਦੇ ਨਾਲ, ਠੀਕ ਹੈ ਨਾ ਜੀ, ਇੱਕ ਪ੍ਰੋਜੈਕਟ ਤਿਆਰ ਕੀਤਾ ਗਿਆ, ਠੀਕ ਹੈ। ਪਲਾਂਟ ਪਹਿਲਾਂ ਹੀ ਬਣਿਆ ਉੱਥੇ, ਇੱਕ ਸੌ ਪੈਂਤੀ ਕਰੋੜ ਦਾ ਬਜਟ ਹੋਰ ਕੀਤਾ ਇਹਨਾਂ ਨੇ, ਜਿਹਦੇ ਵਿੱਚ ਬਾਰਾਂ ਸੌ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ, ਜੋ ਕਿ ਪਿਛਲੇ ਸਰਕਾਰਾਂ ਵਾਂਗ ਇਹਨਾਂ ਦੇ ਝੂਠੇ ਵਾਅਦੇ ਨਹੀਂ ਹਨ, ਨੌਜਵਾਨਾਂ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰ ਰਹੇ ਹਨ, ਠੀਕ ਹੈ ਨਾ ਜੀ। ਇਹਨਾਂ ਨੇ ਕਿਹਾ ਕਿ ਬਾਰਾਂ ਸੌ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ। ਅਪਲਾਈ ਕੌਣ ਕਰ ਸਕਦੇ ਨੇ? ਇੱਥੋਂ ਦਸਵੀਂ ਤੋਂ ਸਟਾਰਟ ਹੋ ਜਾਣਗੇ, ਦਸਵੀਂ, plus two, B A, graduate, I T I, ਠੀਕ ਹੈ ਨਾ, ਸਾਰੇ ਹੀ ਅਪਲਾਈ ਕਰ ਸਕਦੇ ਹੋਣਗੇ। ਤੇ ਜਿਹੜੀ ਉਮਰ ਹੈ ਅਠਾਰਾਂ ਸਾਲ ਤੋਂ ਸਟਾਰਟ ਹੋ ਜਾਏਗੀ ਜੀ। ਤੇ ਸਭ ਤੋਂ ਵੱਧ ਜਿਹੜੀ ਲੋੜ ਪਊਗੀ ਇੱਥੇ ਤੁਹਾਡੇ ਸਾਹਮਣੇ ਆਉਣ ਵਾਲੇ ਦੋ ਮਹੀਨੇ ਤੱਕ ਤੁਹਾਡੇ ਕੋਲੇ ਇਹਦਾ ਜੋਬਸ ਆ ਜਾਣਗੀਆਂ, ਠੀਕ ਹੈ ਨਾ ਜੀ। ਸਭ ਤੋਂ ਵੱਧ ਲੋੜ ਪਊਗੀ ਜਿਹੜੇ ਬੱਚਿਆਂ ਦੀ I T ਜਾਂ ਡਿਪਲੋਮਾ ਕੀਤਾ ਹੋਊਗਾ। ਇਹ ਵੀ ਗੱਲ ਦੇਖੋ ਜੀ, ਪਹਿਲਾਂ ਵੀ ਇਹਨਾਂ ਨੇ ਅਨਾਉਂਸ ਕੀਤਾ ਸੀ, ਤੁਹਾਨੂੰ ਨੋਟੀਫਿਕੇਸ਼ਨ ਦਿਖਾ ਦਿੰਦਾ ਹੈਗਾ। ਉਦੋਂ ਵੀ ਵੈਕੈਂਸੀ ਰੱਖੀਆਂ ਸੀਗੀਆਂ, ਉਦੋਂ ਪਿੱਛੇ ਇਹਨੇ ਸਿਲੈਕਸ਼ਨ ਕੀਤੀ ਆ। ਦੇਖੋ ਜੀ, ਠੀਕ ਹੈ ਨਾ, ਇੱਕ ਪੋਸਟ ਐਡਵਰਟਾਈਜ਼ਮੈਂਟ, ਇੱਕ ਪੋਸਟ ਆ ਕੱਢੀ ਸੀ, ਸੁਪਰਵਾਈਜ਼ਰ ਦੇ ਪੰਜ ਪੋਸਟ ਰੱਖੇ ਸੀ ਇਹਨਾਂ ਨੇ। ਇਹਨੇ ਪਿੱਛੇ ਜੀ ਪੋਸਟਾਂ ਕੱਢੇ ਸੀ ਤੇ ਰੱਖੇ ਨੇ ਬੰਦੇ, ਠੀਕ ਹੈ ਨਾ। ਕਿ ਉਸੇ ਤਰ੍ਹਾਂ ਹੁਣ ਇਹਦਾ ਵੀ ਨੋਟੀਫਿਕੇਸ਼ਨ ਜਲਦੀ ਆਊਗਾ। ਇਸ ਕਰਕੇ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ, ਨਿਊ ਅਪਡੇਟ ਕੋਈ ਵੀ ਆਉਂਦਾ ਵਾ ਉਹਦੇ ਲਈ, ਠੀਕ ਹੈ, ਸਾਡੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਓ ਤੇ ਇਹਦਾ ਬੈਲ ਆਈਕਨ ਦਾ ਬਟਨ ਔਨ ਕਰਕੇ ਰੱਖੋ।
ਸੋ ਹੌਲੀ ਹੌਲੀ ਪੰਜਾਬ ਧਰਨਿਆਂ ਵਾਲਾ, ਟੈਂਕੀਆਂ ਤੇ ਚੜ੍ਹਨ ਵਾਲਾ ਪੰਜਾਬ ਜਿਹੜਾ, ਉਹਦੇ ਉਹਨਾਂ ਦੇ ਨੌਜਵਾਨਾਂ ਦੇ ਹੱਥਾਂ 'ਚ ਹੁਣ ਫੁੱਲ ਆਉਣ ਲੱਗ ਗਏ। ਇਹ ਬਹੁਤ ਖੁਸ਼ੀ ਦੀ ਗੱਲ ਹੈ। ਇਹ ਤਾਂ ਹੋਊਗਾ ਜੇ ਨੀਅਤ ਸਾਫ਼ ਹੋਊਗੀ, ਨਹੀਂ ਤਾਂ ਪਹਿਲਾਂ ਕਹੀ ਗਏ ਨੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ ਵੀਰੋ, ਉਹਨਾਂ ਦੀ ਨੀਅਤ ਖਾਲੀ ਸੀ। ਨੀਅਤ ਸਾਫ਼ ਹੋਵੇ, ਨੀਅਤ ਭਰੀ ਹੋਵੇ, ਖਜ਼ਾਨਾ ਵੀ ਨਾਲ ਭਰਿਆ ਹੀ ਰਹਿੰਦਾ। ਨੀਤਾਂ ਨੂੰ ਮੁਰਾਦਾਂ ਆਪਣੇ ਕਹਿੰਦੇ ਆ ਪੰਜਾਬੀ 'ਚ। ਸੋ ਹੁਣ ਵੇਰਕਾ ਜਿਹੜਾ ਉਹ ਕੱਲਾ ਹੁਣ ਪੰਜਾਬ ਦਾ ਨਹੀਂ, ਅਸੀਂ Amazon ਤੇ ਜਾਂ ਜਿਹੜੇ ਇੰਟਰਨੈਸ਼ਨਲ ਜਿਹੜੇ ਬ੍ਰਾਂਡ ਨੇ, ਜਿਹੜੇ ਈ-ਕਮਰਸ ਦੇ ਵੇਚਣ ਵਾਲੇ, ਉਹਨਾਂ ਤੇ ਵੀ ਵੇਰਕਾ ਅਸੀਂ ਲਾਂਚ ਕਰ ਰਹੇ ਹਾਂ। ਤੇ ਵੇਰਕਾ ਤੁਹਾਨੂੰ ਆਸਟ੍ਰੇਲੀਆ ਵੀ ਮਿਲੂ, ਵੇਰਕਾ ਤੁਹਾਨੂੰ ਕੈਲੀਫੋਰਨੀਆ ਵੀ ਮਿਲੂ, ਪੂਰੀ ਦੁਨੀਆ 'ਚ ਵੇਰਕਾ ਜਿਹੜਾ ਉਹਦਾ ਪ੍ਰੋਡਕਟ ਜਿਹੜੇ ਜਾਣਗੇ ਤੇ ਮਿਲਣਗੇ ਉੱਥੇ। ਔਰ ਲੋਕੀ ਚਾਹੁੰਦੇ ਆ, ਦੇਖੋ ਪੰਜਾਬੀ ਪੂਰੀ ਦੁਨੀਆ 'ਚ ਹੈ, ਉਹ ਚਾਹੁੰਦੇ ਆ ਸਾਡੇ ਪੰਜਾਬ ਤੋਂ ਬਣੀ ਹੋਈ ਕੀ ਚੀਜ਼ ਆ ਜੇ, ਕੋਈ ਪੇਕਿਆਂ ਤੋਂ ਆ ਜੇ ਠੰਡੀ ਹਵਾ ਦਾ ਬੁੱਲਾ, ਤਾਂ ਉਹਦੀ ਧਰ ਲੈਣਗੇ, ਰੇਟ ਨਹੀਂ ਪੁੱਛਦੇ, ਉਹ ਆਪਦੀ ਟੋਕਰੀ 'ਚ ਧਰ ਲੈਣਗੇ। ਸਾਗ ਹੈ, ਦਾਲ ਮੱਖਣੀ ਹੈ।